ਸਤਿ ਸ੍ਰੀ ਅਕਾਲ ਦੋਸਤੋ ਆਪ ਸਾਰਿਆਂ ਨੂੰ। ਦੋਸਤੋ, ਤਾਕਤ ਆਵਾਜ਼ 'ਚ ਨਹੀਂ, ਸੋਚ 'ਚ ਹੋਣੀ ਚਾਹੀਦੀ ਹੈ, ਕਿਉਂਕਿ ਫਸਲਾਂ ਵੀ ਮੀਂਹ ਦੇ ਪਾਣੀ ਨਾਲ ਹੁੰਦੀਆਂ, ਨਾ ਕਿ ਹੜ੍ਹਾਂ ਦੇ ਪਾਣੀ ਨਾਲ। ਦੋਸਤੋ, ਅੱਜ ਦੀ ਕਹਾਣੀ ਤੁਹਾਡੇ ਵਿੱਚੋਂ ਹੀ ਮੈਨੂੰ ਕਿਸੇ ਨੇ ਭੇਜੀ ਆ। ਲਿਖਣ ਵਾਲੀ ਇੱਕ ਔਰਤ ਆ। ਉਹ ਲਿਖਦੀ ਆ ਕਿ ਮੇਰੀ ਉਮਰ 50 ਕੁ ਸਾਲ ਆ, ਮੈਂ ਕਿਸੇ ਦਫ਼ਤਰ ਦੇ ਵਿੱਚ ਕੰਮ ਕਰਦੀ ਆ। ਗੋਡੇ ਮੇਰੇ ਦੁਖਦੇ ਆ, ਪਰ ਕੀ ਕਰੀਏ, ਘਰ ਦੀ ਕਬੀਲਦਾਰੀਆਂ ਕੰਮਕਾਜ ਤੋਂ ਹਟਣ ਨਹੀਂ ਦਿੰਦੀਆਂ। ਅੱਗੇ ਉਹ ਲਿਖਦੇ ਆ ਕਿ ਇੱਕ ਦਿਨ ਮੈਂ ਘਰ ਵਾਪਸ ਜਾਣ ਦੇ ਲਈ ਬੱਸ ਸਟੈਂਡ ਦੇ ਉੱਤੇ ਬੱਸ ਦੀ ਵੇਟ ਕਰ ਰਹੀ ਸੀ ਤੇ ਬੱਸ ਸਟੈਂਡ ਤੇ ਕਾਫੀ ਭੀੜ ਸੀ। ਥੋੜਾ ਸਮਾਂ ਇੰਤਜ਼ਾਰ ਕਰਨ ਤੋਂ ਬਾਅਦ ਚ ਬੱਸ ਆਉਂਦੀ ਆ, ਮੈਂ ਬੱਸ ਦੇ ਵਿੱਚ ਚੜ੍ਹਦੀ ਆ, ਪਰ ਬੱਸ ਦੇ ਵਿੱਚ ਵੀ ਕਾਫੀ ਭੀੜ ਹੁੰਦੀ ਆ। ਬੱਸ ਦੇ ਵਿੱਚ ਸੀਟ ਨਹੀਂ ਹੁੰਦੀ ਬੈਠਣ ਲਈ, ਇਸ ਕਰਕੇ ਮੈਨੂੰ ਖੜ੍ਹ ਕੇ ਹੀ ਸਫ਼ਰ ਕਰਨਾ ਪੈਂਦਾ। ਪਰ 2-3 ਮਿੰਟ ਬਾਅਦ ਮੈਨੂੰ ਪਿੱਛੋਂ ਇੱਕ ਆਵਾਜ਼ ਆਉਂਦੀ ਹੈ ਕਿ ਤੁਸੀਂ ਇਸ ਸੀਟ ਤੇ ਬੈਠ ਸਕਦੇ ਹੋ, ਤੇ ਉੱਥੋਂ ਇੱਕ ਲੇਡੀਜ਼ ਉੱਠ ਕੇ ਖੜੀ ਹੁੰਦੀ ਹੈ। ਜਦੋਂ ਮੈਂ ਉਹਦੇ ਵੱਲ ਦੇਖਦੀ ਹਾਂ ਤੇ ਮੈਨੂੰ ਲੱਗਦਾ ਵੀ ਉਹ ਵੀ ਰੋਜ਼ਾਨਾ ਆਉਂਦੀ ਜਾਂਦੀ ਹੈ ਤੇ ਕਿਤੇ ਮਜ਼ਦੂਰੀ ਕਰਦੀ ਹੈ। ਮੈਂ ਉਹਦਾ ਧੰਨਵਾਦ ਕੀਤਾ ਤੇ ਮੈਂ ਸੀਟ ਦੇ ਉੱਤੇ ਬੈਠ ਗਈ। ਸਫ਼ਰ ਅੱਗੇ ਚੱਲਦਾ, ਬੱਸ ਅੱਗੇ ਚੱਲਦੀ ਆ, ਤਾਂ ਅਗਲੇ ਸਟਾਪ ਤੇ ਇੱਕ ਸੀਟ ਹੋਰ ਖਾਲੀ ਹੁੰਦੀ ਆ ਮੇਰੇ ਨਾਲ ਦੀ। ਤਾਂ ਮੈਂ ਉਸ ਲੇਡੀਜ਼ ਨੂੰ ਜਿਸ ਨੇ ਮੈਨੂੰ ਸੀਟ ਦਿੱਤੀ ਸੀ, ਮੈਂ ਉਸ ਨੂੰ ਕਿਹਾ ਕਿ ਆਜੋ ਤੁਸੀਂ ਹੁਣ ਬਹਿ ਜਾਓ, ਸੀਟ ਖਾਲੀ ਹੋ ਗਈ ਹੈ। ਤਾਂ ਉਹ ਕਹਿੰਦੀ ਨਹੀਂ ਨਹੀਂ, ਧੰਨਵਾਦ ਤੁਹਾਡਾ, ਤੇ ਨਾਲ ਖੜੇ ਇੱਕ ਬਜ਼ੁਰਗ ਬੰਦੇ ਨੂੰ ਉਹ ਸੀਟ ਦੇ ਦਿੰਦੀ ਆ ਵੀ ਤੁਸੀਂ ਬੈਠ ਜਾਓ। ਸਫ਼ਰ ਅੱਗੇ ਚੱਲਦਾ, ਬੱਸ ਅੱਗੇ ਚੱਲਦੀ ਆ। ਥੋੜੇ ਟਾਈਮ ਬਾਅਦ ਇੱਕ ਸੀਟ ਹੋਰ ਖਾਲੀ ਹੋ ਜਾਂਦੀ। ਮੈਂ ਉਸ ਨੂੰ ਫਿਰ ਇਸ਼ਾਰਾ ਕਰਦੀ ਆ ਵੀ ਤੁਸੀਂ ਬਹਿ ਜਾਓ, ਆ ਜਾਓ। ਤਾਂ ਉਹ ਫਿਰ ਮਨਾ ਕਰ ਦਿੰਦੀ ਆ ਤੇ ਇੱਕ ਪਿੱਛੇ ਖੜੀ ਜਿਸ ਨੇ ਬੱਚਾ ਚੱਕਿਆ ਹੋਇਆ ਸੀ ਔਰਤ ਨੇ, ਉਸ ਨੂੰ ਉਹ ਸੀਟ ਦੇ ਦਿੰਦੀ ਆ ਵੀ ਤੁਸੀਂ ਬੈਠੋ। ਮੈਂ ਬਹੁਤ ਹੈਰਾਨ ਹੋ ਰਹੀ ਸੀ ਕਿ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਲੋਕ ਇਸ ਤਰ੍ਹਾਂ ਦੇ ਵੀ ਹੈ, ਇੰਨੇ ਚੰਗੇ, ਇੰਨੇ ਨੇਕ ਦਿਲ ਤੇ ਇੰਨੇ ਮਦਦਗਾਰ। ਤੇ ਇੰਝ ਹੀ ਅੱਗੇ ਜਾ ਕੇ ਹੌਲੀ ਹੌਲੀ ਬੱਸ ਖਾਲੀ ਹੁੰਦੀ ਜਾਂਦੀ ਹੈ। ਹੁਣ ਅੱਗੇ ਬੱਸ ਦਾ ਆਖਰੀ ਸਟਾਪ ਸੀ ਤੇ ਬੱਸ ਤਕਰੀਬਨ ਤਕਰੀਬਨ ਖਾਲੀ ਹੋ ਗਈ ਸੀ। ਮੈਂ ਫੇਰ ਉਸ ਨੂੰ ਕਿਹਾ, ਭਾਈ ਹੁਣ ਤਾਂ ਬੱਸ ਖਾਲੀ ਹੋ ਗਈ, ਹੁਣ ਤਾਂ ਬਹਿ ਜਾ ਆ ਕੇ। ਤੇ ਉਹ ਆ ਕੇ ਮੇਰੇ ਕੋਲ ਸੀਟ ਤੇ ਬੈਠ ਜਾਂਦੀ ਹੈ। ਤੇ ਮੈਂ ਬੇਸਬਰੀ ਦੇ ਨਾਲ ਸਭ ਤੋਂ ਪਹਿਲਾਂ ਉਸ ਨੂੰ ਇਹੀ ਪੁੱਛਦੀ ਹਾਂ ਕਿ ਤੂੰ ਸਭ ਤੋਂ ਪਹਿਲਾਂ ਮੈਨੂੰ ਹੀ ਸੀਟ ਕਾਹਤੋਂ ਦਿੱਤੀ, ਬੱਸ ਦੇ ਵਿੱਚ ਤਾਂ ਹੋਰ ਵੀ ਬੰਦੇ ਸੀ, ਹੋਰ ਵੀ ਔਰਤਾਂ ਸੀ। ਤਾਂ ਉਹ ਕਹਿੰਦੀ, ਮੈਡਮ ਜੀ ਮੈਂ ਤੁਹਾਨੂੰ ਰੋਜ਼ ਦੇਖਦੀ ਹਾਂ, ਤੁਹਾਡੇ ਗੋਡਿਆਂ ਦੇ ਵਿੱਚ ਦਰਦ ਆ, ਤੁਹਾਨੂੰ ਤੁਰਨ ਚੜ੍ਹਨ ਦੇ ਵਿੱਚ ਵੀ ਮੁਸ਼ਕਲ ਆਉਂਦੀ ਹੈ, ਮੈਨੂੰ ਤੁਹਾਡੇ ਬਾਰੇ ਪਤਾ ਸੀ, ਇਸ ਕਰਕੇ ਮੈਂ ਸਭ ਤੋਂ ਪਹਿਲਾਂ ਤੁਹਾਡੀ ਮਦਦ ਕਰਨੀ ਚਾਹੀ। ਤੁਹਾਨੂੰ ਬੱਸ ਸਟੈਂਡ ਤੇ ਖੜ੍ਹੇ ਹੋਣ, ਬੱਸ ਦੇ ਵਿੱਚ ਚੜ੍ਹਨ ਦੇ ਵਿੱਚ ਕਾਫੀ ਤਕਲੀਫ ਹੋ ਰਹੀ ਸੀ, ਬਸ ਇਹ ਦੇਖ ਕੇ ਮੇਰੇ ਤੋਂ ਰਿਹਾ ਨਹੀਂ ਗਿਆ, ਇਸ ਕਰਕੇ ਮੈਂ ਤੁਹਾਡੀ ਮਦਦ ਕੀਤੀ, ਤੁਹਾਨੂੰ ਸੀਟ ਛੱਡ ਕੇ ਦਿੱਤੀ। ਫਿਰ ਅੱਗੇ ਮੈਂ ਉਹਨੂੰ ਪੁੱਛਿਆ ਕਿ ਜਦੋਂ ਦੁਬਾਰਾ ਤੋਂ ਸੀਟ ਖਾਲੀ ਹੋਈ ਤਾਂ ਫਿਰ ਤੂੰ ਕਿਉਂ ਨਹੀਂ ਬੈਠੀ? ਤਾਂ ਉਹ ਕਹਿੰਦੀ, ਮੈਂ ਦੇਖਿਆ ਵੀ ਪਿੱਛੇ ਇੱਕ ਔਰਤ ਆ ਜਿਹੜੀ ਉਹ ਬੱਚੇ ਦੇ ਨਾਲ ਖੜੀ ਆ ਤੇ ਬੱਚਾ ਰੋ ਰਿਹਾ, ਤੇ ਮੈਨੂੰ ਲੱਗਿਆ ਕਿ ਮੇਰੇ ਨਾਲੋਂ ਜ਼ਿਆਦਾ ਜ਼ਰੂਰਤ ਇਸ ਨੂੰ ਆ। ਤੇ ਬਾਅਦ ਵਿੱਚ ਅੱਗੇ ਜਦੋਂ ਤੁਸੀਂ ਕਿਹਾ ਕਿ ਮੇਰੇ ਨਾਲੋਂ ਜ਼ਿਆਦਾ ਇਸ ਬਜ਼ੁਰਗ ਆਦਮੀ ਨੂੰ ਜ਼ਰੂਰਤ ਆ, ਤੇ ਉਸਨੇ ਬੜਾ ਖੁਸ਼ ਹੋ ਕੇ ਕਿਹਾ ਕਿ ਬਜ਼ੁਰਗ ਜਾਣ ਲੱਗੇ ਮੈਨੂੰ ਆਸ਼ੀਰਵਾਦ ਵੀ ਦੇ ਕੇ ਗਏ। ਮੈਂ ਹੈਰਾਨੀ ਜਿਹਦੇ ਨਾਲ ਉਸ ਨੂੰ ਪੁੱਛਿਆ ਕਿ ਤੂੰ ਇਹ ਰੋਜ਼ ਹੀ ਕਰਦੀ ਆ ਜਾਂ ਅੱਜ ਕੋਈ ਸਪੈਸ਼ਲ ਆ? ਤਾਂ ਉਹ ਬੜਾ ਖੁਸ਼ ਹੋ ਕੇ ਕਹਿੰਦੀ ਕਿ ਮੈਂ ਇਹ ਸਭ ਰੋਜ਼ਾਨਾ ਕਰਦੀ ਹਾਂ। ਕੀ ਦੱਸਾਂ ਮੈਡਮ, ਮੇਰੇ ਕੋਲੇ ਕੋਈ ਪੈਸਾ ਧੇਲਾ ਤਾਂ ਹੁੰਦਾ ਨਹੀਂ, ਸਫਾਈ ਕਰਕੇ ਮਜ਼ਦੂਰੀ ਕਰਦੀ ਹਾਂ, ਮੈਂ ਕੋਈ ਦਾਨ ਪੁੰਨ ਤਾਂ ਬਹੁਤਾ ਕਰ ਨਹੀਂ ਸਕਦੀ, ਮੇਰੇ ਕੋਲੇ ਕੁਛ ਵੀ ਨਹੀਂ ਗਾ ਦਾਨ ਪੁੰਨ ਕਰਨ ਦੇ ਲਈ, ਕਦੇ-ਕਦੇ ਰਸਤੇ ਦੇ ਵਿੱਚ ਕੋਈ ਕੂੜਾ, ਕੋਈ ਰੋੜਾ ਪਿਆ ਹੁੰਦਾ ਤਾਂ ਉਹ ਚੱਕ ਕੇ ਪਾਸੇ ਕਰ ਦਿੰਦੀ ਹਾਂ, ਤੇ ਜੇ ਕਿਤੇ ਮੇਰੇ ਕੋਲੇ ਕੁਛ ਖਾਣ ਪੀਣ ਦੇ ਲਈ ਬਚ ਜਾਵੇ ਤਾਂ ਉਹ ਮੈਂ ਜਾਨਵਰਾਂ ਨੂੰ ਪਾ ਦਿੰਦੀ ਹਾਂ। ਤੇ ਇੱਥੇ ਆ ਕੇ ਬੱਸ ਦੇ ਵਿੱਚ ਮੈਂ ਤਾਂ ਕਰ ਲੈਂਦੀ ਹਾਂ ਮਿਹਨਤ, ਮੈਨੂੰ ਕੋਈ ਪ੍ਰੋਬਲਮ ਨਹੀਂ। ਜਦੋਂ ਮੈਂ ਦੇਖਦੀ ਹਾਂ ਕਿ ਇਹੋ ਜਿਹੇ ਲੋਕ ਬੱਸ ਦੇ ਵਿੱਚ ਜਾ ਰਹੇ ਨੇ ਜਿਨ੍ਹਾਂ ਨੂੰ ਖੜ੍ਹੇ ਹੋਣ ਦੇ ਵਿੱਚ ਤਕਲੀਫ ਆ, ਜੋ ਦਰਦ ਦੇ ਨਾਲ ਬੇਹਾਲ ਆ, ਮੈਂ ਉਹਨਾਂ ਨੂੰ ਸੀਟ ਦਿੰਦੀ ਹਾਂ ਤੇ ਮੈਨੂੰ ਲੱਗਦਾ ਕਿ ਮੈਂ ਕਿਸੇ ਦੀ ਮਦਦ ਕਰ ਰਹੀ ਹਾਂ। ਤੇ ਇਹ ਸੀਟ ਵੀ ਆਪਾਂ ਕਿਹੜਾ ਘਰੇ ਲੈ ਜਾਣੀ ਆ। ਇਹ ਛੋਟੀ ਜਿਹੀ ਕਹਾਣੀ, ਛੋਟੀ ਜਿਹੀ ਯਾਤਰਾ ਆਪਾਂ ਨੂੰ ਬਹੁਤ ਕੁਝ ਸਿਖਾਉਂਦੀ ਆ। ਇਹ ਕਹਾਣੀ ਲਿਖਣ ਵਾਲੀ ਔਰਤ ਵੀ ਬਾਅਦ ਵਿੱਚ ਇਹ ਲਿਖਦੀ ਆ ਕਿ ਮੈਂ ਇਸ ਸਫ਼ਰ ਦੌਰਾਨ ਬਹੁਤ ਕੁਝ ਸਿੱਖਿਆ ਉਸ ਔਰਤ ਤੋਂ ਜੋ ਲੋਕਾਂ ਦੀ ਮਦਦ ਕਰ ਰਹੀ ਸੀ। ਪਰ ਇਸ ਦੇ ਉਲਟ ਆਪਣੇ ਲੋਕ ਦਾਨ ਪੁੰਨ ਘੱਟ ਕਰਦੇ ਨੇ ਪਰ ਦਿਖਾਵਾ ਵੱਧ ਕਰਦੇ ਨੇ। ਕੋਈ ਛੋਟੀ ਜਿਹੀ ਚੀਜ਼ ਦੇ ਕੇ ਹੀ ਉਸ ਦੇ ਉੱਪਰ ਆਪਣਾ ਨਾਮ ਲਿਖਾਉਂਦੇ ਨੇ। ਤੇ ਇਹ ਔਰਤ ਚੁੱਪਚਾਪ ਆਪਦਾ ਕੰਮ ਕਰੀ ਜਾਂਦੀ ਸੀ, ਕੋਲੇ ਪੈਸੇ ਨਹੀਂ ਵੀ ਸੀ ਤਾਂ ਵੀ ਉਹ ਦੂਜਿਆਂ ਦੀ ਮਦਦ ਕਰ ਰਹੀ ਸੀ ਜਿਵੇਂ ਵੀ ਕਰ ਸਕਦੀ ਹੋਵੇ। ਤੇ ਅੱਗੇ ਉਹ ਔਰਤ ਲਿਖਦੀ ਆ ਕਿ ਉਸ ਦਿਨ ਮੈਨੂੰ ਇਸ ਔਰਤ ਨੇ ਇਹ ਸਿਖਾਇਆ ਕਿ ਤੁਹਾਡੇ ਕੋਲੇ ਜੋ ਕੁਝ ਵੀ ਆ, ਜਿੰਨਾ ਕੁ ਵੀ ਆ, ਉਹਨੂੰ ਇੱਕ ਦੂਜੇ ਦੇ ਨਾਲ ਜ਼ਰੂਰ ਵੰਡੋ, ਚਾਹੇ ਉਹ ਪੈਸਾ ਹੋਵੇ, ਚਾਹੇ ਉਹ ਗਿਆਨ ਹੋਵੇ, ਚਾਹੇ ਉਹ ਖੁਸ਼ੀ ਹੋਵੇ, ਚਾਹੇ ਉਹ ਦੁੱਖ ਹੋਵੇ। ਇਹ ਬੱਸ ਦਾ ਸਫ਼ਰ ਜੋ ਕਹਾਣੀ ਆ, ਇਹ ਸਾਨੂੰ ਬਹੁਤ ਕੁਝ ਸਿਖਾਉਂਦੀ ਆ। ਅੱਜ ਵੀ ਕੁਛ ਲੋਕ ਅਜਿਹੇ ਨੇ ਜੋ ਚੁੱਪਚਾਪ ਆਪਦਾ ਕੰਮ ਕਰੀ ਜਾਂਦੇ ਨੇ, ਦਾਨ ਪੁੰਨ ਕਰੀ ਜਾਂਦੇ ਨੇ। ਸ਼ਾਇਦ ਉਹਨਾਂ ਨੂੰ ਖੁਦ ਨੂੰ ਨਹੀਂ ਪਤਾ ਹੁੰਦਾ ਕਿ ਅਸੀਂ ਕਿਸੇ ਦੀ ਮਦਦ ਕਰ ਰਹੇ ਹਾਂ। ਪਰ ਇਸ ਦੇ ਉਲਟ ਕੁਝ ਦੂਜੇ ਪਾਸੇ ਵਾਲੇ ਲੋਕ ਵੀ ਨੇ ਜੋ ਦਿਖਾਵਾ ਵੱਧ ਕਰਦੇ ਨੇ ਤੇ ਦਾਨ ਪੁੰਨ ਸ਼ਾਇਦ ਘੱਟ। ਦੋਸਤੋ, ਆਪਾਂ ਨੂੰ ਆਪਣੀ ਸੋਚ ਨੂੰ ਬਦਲਣਾ ਚਾਹੀਦਾ, ਕਿਉਂਕਿ ਜਦੋਂ ਆਪਾਂ ਦੂਜਿਆਂ ਦੀ ਮਦਦ ਕਰਦੇ ਹਾਂ ਨਾ, ਤਾਂ ਪਰਮਾਤਮਾ ਸਾਡੀ ਮਦਦ ਜ਼ਰੂਰ ਕਰਦਾ। ਦਾਨ ਕਰੋ, ਇਮਾਨਦਾਰੀ ਨਾਲ ਕਰੋ, ਪਰ ਹੱਲਾ ਗੁੱਲਾ ਨਾ ਕਰੋ, ਦਿਖਾਵਾ ਨਾ ਕਰੋ। ਫਿਰ ਦੇਖਿਓ ਰੱਬ ਕਿੰਨੀ ਮਦਦ ਕਰਦਾ ਤੁਹਾਡੀ। ਤੁਹਾਨੂੰ ਵੀ ਨਹੀਂ ਪਤਾ ਲੱਗਣਾ ਰੱਬ ਕਦੋਂ ਕਿਹੜੇ ਭੇਸ ਦੇ ਵਿੱਚ ਤੁਹਾਡੇ ਕੋਲ ਆ ਗਿਆ, ਤੁਹਾਡੀ ਮਦਦ ਕਰ ਗਿਆ, ਤੁਹਾਨੂੰ ਔਖੇ ਸਮੇਂ ਦੇ ਵਿੱਚੋਂ ਕੱਢ ਗਿਆ। ਸੋ ਦੋਸਤੋ, ਮਦਦ ਕਰਦੇ ਚੱਲੋ ਇੱਕ ਦੂਜੇ ਦੀ, ਜੋ ਕੁਛ ਹੈ ਉਸ ਨੂੰ ਵੰਡ ਕੇ ਚੱਲੋ। ਅਕਾਲ ਪੁਰਖ ਵਾਹਿਗੁਰੂ ਤੁਹਾਨੂੰ ਹੋਰ ਬਹੁਤ ਕੁਛ ਦੇਊਗਾ। ਕਹਾਣੀ ਵਧੀਆ ਲੱਗੀ ਤਾਂ ਸ਼ੇਅਰ ਕਰਨਾ ਵੱਧ ਤੋਂ ਵੱਧ, ਹੌਸਲਾ ਅਫਜ਼ਾਈ ਦੇ ਲਈ ਕਮੈਂਟ ਕਰਨਾ, ਲਾਈਕ ਕਰਨਾ। ਹੁਣ ਮੈਨੂੰ ਦਿਓ ਇਜਾਜ਼ਤ, ਗਲਤੀ ਭੁੱਲ ਚੁੱਕ ਮਾਫੀ। ਅੱਗੇ ਮਿਲਦੇ ਹਾਂ ਕਿਸੇ ਨਵੀਂ ਕਹਾਣੀ, ਨਵੀਂ ਵੀਡੀਓ, ਨਵੇਂ ਟੌਪਿਕ ਦੇ ਨਾਲ। ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ ਜੀ।